ਬੜਾ ਹੀ ਸੋਹਣਾ ਤੇ ਸੌਖਾ ਜਿਹਾ ਫਲਾਵਰ ਆ ਇਹ ਮਹਿਰੂਨ ਕਲਰ ਦਾ। ਇਹ ਮੈਂ ਤੁਹਾਨੂੰ ਅੱਜ ਪਾ ਕੇ ਦੱਸਾਂਗੀ ਕਿ ਕਿਵੇਂ ਦਾ ਬਣਦਾ ਹੈ। ਤੇ ਚਲੋ ਆਪਾਂ ਫਰੇਮ ਦੇ ਉੱਤੇ, ਇਹ ਦੇਖੋ, ਇਹ ਮੈਂ ਨਿਸ਼ਾਨ ਪਹਿਲਾਂ ਲੱਗੇ ਹੋਏ ਨੇ। ਕੱਲ ਆਪਾਂ ਆਹ ਵਾਲਾ ਯੈਲੋ ਫਲਾਵਰ ਪਾਉਣਾ ਸਿੱਖਿਆ ਸੀਗਾ ਤੇ ਅੱਜ ਆਪਾਂ ਇਹ ਮਹਿਰੂਨ ਫਲਾਵਰ ਸਿੱਖਾਂਗੇ ਇੱਥੇ। ਤੇ ਆਹ ਯੈਲੋ ਦੇ ਨਾਲ ਵੀ ਇੱਥੇ ਵਿਚਕਾਰ ਵਾਲੇ ਤੇ ਵੀ ਇੱਥੇ ਮਹਿਰੂਨ ਹੀ ਇਹਦੇ ਨਾਲ ਦਾ ਹੀ ਫਲਾਵਰ ਆਣਾ ਵਾ। ਤੇ ਇਹਦੇ ਵਾਸਤੇ ਸਭ ਤੋਂ ਪਹਿਲਾਂ ਮੈਂ ਸੂਈ 'ਚ ਧਾਗਾ ਪਾ ਲਿਆ ਵਾ। ਤੇ ਸੂਈ ਦੇ ਵਿੱਚ ਆਪਾਂ ਜਦੋਂ ਧਾਗਾ ਪਾਣਾ ਵਾ ਤੇ ਇਸ ਗੱਲ ਦਾ ਧਿਆਨ ਰੱਖਣਾ ਕਿ ਜਿਸ ਤਰ੍ਹਾਂ ਆਪਾਂ ਧਾਗਾ ਦੇਖੋ ਇਦਾਂ ਕਰਕੇ ਸੂਈ ਦੇ ਵਿੱਚ ਪਾਉਂਦੇ ਆ ਨਾ, ਤੇ ਇਹਨੂੰ ਥੱਲੇ ਦੋਨਾਂ ਧਾਗਿਆਂ ਨੂੰ ਇਕੱਠਿਆਂ ਨੂੰ ਗੰਢ ਦੇਣੀ ਆ, ਇੱਕ ਧਾਗੇ ਨੂੰ ਨਹੀਂ ਦੇਣੀ, ਦੋਨਾਂ ਨੂੰ ਗੰਢ ਦੇ ਦੇਣੀ ਆ। ਉਹਦੇ ਨਾਲ ਨਾ ਫਿਰ ਬੜਾ ਸੋਹਣਾ ਉੱਠ ਕੇ ਫਲਾਵਰ ਬਣਦਾ ਤੇ ਬੜਾ ਹੀ ਸੋਹਣਾ ਜਿਹਾ ਫਲਾਵਰ ਬਣਦਾ ਉਹਦੇ ਨਾਲ। ਹਾਂਜੀ, ਆਹ ਦੇਖੋ, ਦੋਨਾਂ ਧਾਗਿਆਂ ਨੂੰ ਨਾ ਬੜੀ ਸੋਹਣੀ ਜਿਹੀ ਗੰਢ ਦੇ ਲਈ ਮੈਂ Simple ਜੀ। ਤੇ ਹੁਣ ਆਪਾਂ ਇਹਨੂੰ ਧਾਗੇ ਨੂੰ ਇੱਕੋ ਜਿਹਾ ਕਰ ਲਾਂਗੇ ਕਿ ਕਿਤੋਂ ਵੀ ਨਾ, ਇਹਦੇ ਵਿੱਚ ਥ੍ਰੈਡ ਹੁੰਦੇ ਆ ਕਾਫੀ ਜ਼ਿਆਦਾ, ਕਿਉਂਕਿ ਇਹਨੂੰ ਮੋਟਾ ਕੀਤਾ ਹੁੰਦਾ ਇਹਨੂੰ ਥ੍ਰੈਡ ਨੂੰ, ਇਹਦੇ ਵਿੱਚ ਕਾਫੀ ਜ਼ਿਆਦਾ ਤੰਦ ਹੁੰਦੇ ਥ੍ਰੈਡ ਦੇ। ਧਿਆਨ ਦੇਣਾ ਪੈਂਦਾ ਵੀ ਕੋਈ ਵੀ ਫਲਾਵਰ ਜਿਹੜਾ ਠਾਂ ਤਾਂ ਨਾ ਹੋ ਜੇ, ਕਿਉਂਕਿ ਜਦੋਂ ਅਸੀਂ ਫਲਾਵਰ ਬਣਾਉਂਦੇ ਆ ਤੇ ਉਹ ਫਿਰ ਉਹਦੇ ਵਿੱਚੋਂ ਕੋਈ ਇੱਕ ਅੱਧਾ ਧਾਗਾ ਜਿਹੜਾ ਹਿੱਲਿਆ ਹੋਵੇ ਤੇ ਉਹ ਫਿਰ ਆਊਟ ਜਿਹਾ ਲੱਗਦਾ। ਤੇ ਆਪਾਂ ਕੀ ਕਰਨਾ ਵੀ ਪੁੱਠੇ ਪਾਸਿਓਂ ਆਪਾਂ ਪਹਿਲਾਂ ਲੈ ਲੈਣਾ ਇਹਨੂੰ, ਇਦਾਂ ਵਿਚਕਾਰੋਂ ਦੀ ਕੱਢਣਾ ਵਾ। ਆਹ ਦੇਖੋ, ਇਦਾਂ ਵਿਚਕਾਰ ਵੱਲੋਂ ਦੀ ਕੱਢਣਾ ਇਹਨੂੰ। ਹਾਂਜੀ, ਇਦਾਂ ਵਿਚਕਾਰੋਂ ਦੀ ਕੱਢ ਕੇ ਨਾ ਤੇ ਇੱਥੋਂ ਆਪਾਂ ਸਟਾਰਟ ਕਰਨਾ ਹੁਣ ਫਲਾਵਰ ਬਣਾਉਣਾ। ਹਾਂਜੀ, ਆਹ ਜਿਹੜਾ ਆਪਾਂ ਫਲਾਵਰ ਜਿਹੜਾ ਬਣਾਉਣ ਲੱਗੇ ਆ, ਇਹ ਦੇਖੋ, ਆਪਾਂ ਇਹਨੂੰ ਵਿਚਕਾਰੋਂ ਦੀ ਲੈ ਲਿਆ ਹੋਇਆ ਹੈ। ਤੇ ਹੁਣ ਆਪਾਂ ਕੀ ਕਰਨਾ ਵਾ ਵੀ ਇਹਨੂੰ ਨਾ ਆਪਾਂ ਇਦਾਂ ਕਰਕੇ ਫਰੇਮ ਨੂੰ ਫੜ ਲੈਣਾ ਆਪਾਂ Simple, ਇਦਾਂ Simple ਫੜ ਕੇ ਥੋੜੀ ਜਿਹੀ ਦੂਰੀ ਦੇ ਉੱਤੋਂ ਇਦਾਂ ਆਪਾਂ ਸੂਈ ਕੱਢਣੀ ਆ। ਤੇ ਜਿਹੜਾ ਤੰਦ ਪਹਿਲਾਂ ਜਿੱਥੋਂ ਦੀ ਸੂਈ ਕੱਢੀ ਸੀ, ਧਾਗਾ ਕੱਢਿਆ ਬਾਹਰ, ਉਹਦੇ ਲਾਗੋਂ ਦੀ ਥੋੜੀ ਜਿਹੀ ਉੱਪਰੋਂ ਦੀ ਆਹ ਵੇਖੋ ਸੂਈ ਕੱਢਣ ਲੱਗੀ ਮੈਂ। ਇਦਾਂ ਕਰਕੇ ਆਪਾਂ ਸੂਈ ਕੱਢ ਕੇ ਤੇ ਸੂਈ ਨੂੰ ਅੱਗੇ ਖਿੱਚਣਾ ਨਹੀਂ ਹੈਗਾ। ਸੂਈ ਨੂੰ ਆਪਾਂ ਹਲਕਾ ਜਿਹਾ ਥੱਲੇ ਉਹਦੇ ਉਂਗਲ ਰੱਖ ਲੈਣੀ ਆ। ਤੇ ਆਹ ਜਿਹੜਾ ਅਗਲਾ ਤੰਦ ਹੈਗਾ ਸੂਈ ਦੀ ਚੁੰਝ ਦੇ ਲਾਗੇ, ਇਹਨੂੰ ਇਹਦੇ ਉੱਪਰੋਂ ਸਿੰਪਲੀ ਇਦਾਂ ਵਲ ਦੇਣੇ ਆਪਾਂ। 3, 4, 5, 6 ਤੇ 7। ਮੈਂ ਇਹਨੂੰ 7 ਵਲ ਦਿੱਤੇ ਆ। ਇਹ ਨਾ ਦੋਹਰਾ ਧਾਗਾ ਪਾਇਆ ਸੀਗਾ, 7 ਵਲ ਦੇ ਕੇ ਤੇ ਇਹਨੂੰ ਹੌਲੀ ਜਿਹੀ ਆਪਾਂ ਸੂਈ ਨੂੰ ਕੀ ਕਰਨਾ ਵਾ ਵੀ ਆਹ ਜਿਹੜੇ ਵਲ ਦਿੱਤੇ ਆ, ਇਹਨਾਂ ਨੂੰ ਇਸ ਤਰ੍ਹਾਂ ਅੰਗੂਠਾ ਰੱਖ ਲੈਣਾ ਇਹਦੇ ਉੱਪਰ ਤੇ ਹੌਲੀ ਜਿਹੀ ਇਹਨਾਂ ਨੂੰ ਖਿੱਚ ਲੈਣਾ ਇਦਾਂ। ਆਹ ਦੇਖੋ ਕਿੱਡਾ ਸੋਹਣਾ ਧਾਗਾ ਸਾਡਾ ਜਿਹੜਾ ਪਿੱਛੇ ਦੋਹਰਾ ਹੋਣ ਡਿਆ ਧਾਗਾ, ਉਹਨੂੰ ਪਿੱਛੋਂ ਸਿੱਧਾ ਕਰੀ ਜਾਓ ਤੇ ਇਦਾਂ ਉੱਪਰ ਅੰਗੂਠਾ ਰੱਖ ਕੇ ਤੇ ਇਹਨੂੰ ਹੌਲੀ ਹੌਲੀ ਖਿੱਚੀ ਜਾਣਾ ਵਾ। ਆਹ ਦੇਖੋ, ਆਹ ਕਿੱਡੇ ਸੋਹਣੀ ਗੰਢ ਜਿਹੀ ਬਣਨ ਦੀ ਨਾ। ਬਸ ਇਹਨੂੰ ਹੁਣ ਇੱਥੋਂ ਜਿਉਂ ਇੱਥੋਂ ਫੇਰ ਇਦਾਂ ਫੜ ਕੇ ਤੇ ਬੜਾ ਹੀ ਸੋਹਣੇ ਜਿਹੇ ਤਰੀਕੇ ਦੇ ਨਾਲ ਇਹਨੂੰ ਆਪਾਂ ਇਦਾਂ ਘੁੱਟ ਦੇਣਾ ਹੈ। ਇਹਦੀ ਫਿਨਿਸ਼ਿੰਗ ਲਿਆਉਣੀ ਸਾਡੇ ਸਿਰਫ ਉਂਗਲਾਂ ਦੇ ਹੱਥ ਵਿੱਚ ਆ ਵੀ ਆਪਾਂ ਇਹਦੀ ਫਿਨਿਸ਼ਿੰਗ ਕਿੱਦਾਂ ਲਿਆਉਣੀ ਆ। ਆਹ ਦੇਖੋ, ਇਹਨੂੰ ਜਿੰਨਾ ਤੁਸੀਂ ਧਾਗੇ ਨੂੰ ਖਿੱਚੋਗੇ ਨਾ, ਉਨੀ ਜ਼ਿਆਦਾ ਇਹਦੀ ਫਿਨਿਸ਼ਿੰਗ ਆਈ ਜਾਊਗੀ। ਤੇ ਹੁਣ ਆਪਾਂ ਕੀ ਕਰਨਾ ਵੀ ਆਹ ਜਿੱਥੋਂ ਆਹ ਦੇਖੋ ਧਾਗਾ ਦਿਖਣ ਡਿਆ ਵਾ ਨਾ, ਜਿੱਥੋਂ ਆਹ ਧਾਗਾ ਤਾਂਹ ਨੂੰ ਜਾਣ ਡਿਆ ਵਾ, ਇਹਦੇ ਲਾਗੋਂ ਆਪਾਂ ਸੂਈ ਥੱਲੇ ਨੂੰ ਭੇਜ ਕੇ ਤੇ ਇਹਦੇ ਲਾਗੋਂ ਆਪਾਂ ਇਹਨੂੰ ਸੂਈ ਨੂੰ ਥੱਲਿਓਂ ਦੀ ਕੱਢ ਲੈਣਾ ਇਹਦੇ ਧਾਗੇ ਦੇ। ਇੱਦਾਂ ਕੱਪੜੇ ਦੇ ਵਿੱਚੋਂ ਥੱਲੇ ਸੂਈ ਕੱਢ ਲੈਣੀ ਆ। ਆਹ ਦੇਖੋ ਕਿੱਡਾ ਪਿਆਰਾ ਜਿਹਾ ਆਹ ਦੇਖੋ ਬਣ ਗਿਆ। ਇਦਾਂ ਹੀ ਆਪਾਂ ਇੱਕ ਹੋਰ ਬਣਾਵਾਂਗੇ।
ਉੱਤੋਂ ਆਪਾਂ ਧਾਗਾ ਕਰਾਂਗੇ, ਓਨੀ ਦੂਰੀ ਦੇ ਉੱਤੋਂ ਆਪਾਂ ਰੱਖ ਕੇ ਤੇ ਆ ਦੇਖੋ ਫੇਰ ਇਦਾਂ ਸੂਈ ਕੀਤੀ, ਫੇਰ ਇਸ ਤਰ੍ਹਾਂ ਸੂਈ ਦੇ ਥੱਲੇ ਆਪਾਂ ਉਂਗਲ ਰੱਖਣੀ ਆ ਤੇ ਨਾਰਮਲੀ ਉਹਨੂੰ ਵਲ ਦੇਣੇ ਆ। ਉਸ ਹਿਸਾਬ ਨਾਲ ਵਲ ਦੇਈ ਜਾਓ ਕਿ ਗਿਣਤੀ ਰੱਖ ਲਿਆ ਕਰੋ ਕਿ ਕਿੰਨੇ ਕਿੰਨੇ ਆਪਾਂ ਵਲ ਦਿੱਤੇ ਆ। ਜੇਕਰ ਲੰਬੀ ਡੰਡੀ ਬਣਾਉਣੀ ਹੋਵੇ ਤਾਂ ਫਿਰ ਉਹਦੇ ਵਿੱਚ ਵਲ ਸਾਨੂੰ ਜ਼ਿਆਦਾ ਵੀ ਦੇਣੇ ਪੈਂਦੇ ਨੇ। ਇਹ ਜੀ ਆਪਾਂ ਸਟਾਰਟਿੰਗ ਕਰਨ ਡੇ ਤੇ ਇਹਦੇ ਵਿੱਚ ਮੈਂ 7-7 ਵਲ ਹੀ ਦੇਣ ਡਈ ਆ, ਤੇ ਜਦੋਂ ਇਹਦੇ ਆਲੇ ਦੁਆਲੇ ਫਿਰ ਪੂਰਾ ਕਰਾਂਗੇ ਤੇ ਉਦੋਂ ਫਿਰ ਜ਼ਿਆਦਾ ਵੀ ਵਲ ਦੇਣੇ ਪੈਣੇ ਆ। ਬਸ ਆ ਦੇਖੋ, ਫਿਰ ਆ ਇੱਥੋਂ ਧਾਗਾ ਤਾਂਹ ਨੂੰ ਆਉਣ ਡਿਆ, ਇਹਦੇ ਲਾਗੋਂ ਦੀ ਆਪਾਂ ਇਹਨੂੰ ਧਾਗੇ ਨੂੰ ਥੱਲੇ ਭੇਜ ਦੇਣਾ। ਬੜਾ ਹੀ ਸੌਖਾ ਜਿਹਾ ਫਲਾਵਰ ਆ, ਥੋੜਾ ਜਿਹਾ ਬਸ ਵੀ ਇਹਦੇ ਵਿੱਚ ਨਾ ਮਿਹਨਤ ਆ। ਆ ਦੇਖੋ, ਹੁਣ ਆਪਾਂ ਨਾ ਇਹਨਾਂ ਦੋਨਾਂ ਫਲਾਵਰਾਂ ਦੇ ਉੱਤੋਂ ਦੀ ਬਣਾਉਣਾ ਵਾ ਤੇ ਇੱਕ ਪਾਸੋਂ ਦੀ ਆਪਾਂ ਸੂਈ ਕੱਢ ਦੇਣੀ ਆ। ਜਿਹੜੇ ਮਰਜ਼ੀ ਭਾਵੇਂ ਇਧਰੋਂ ਦੀ ਕੱਢ ਲਓ, ਭਾਵੇਂ ਇਧਰੋਂ ਦੀ ਕੱਢ ਲਓ ਸੂਈ। ਤੇ ਜਿੱਥੋਂ ਤੱਕ ਇਹਨੂੰ ਅਸੀਂ ਬਣਾਉਣਾ ਵਾ ਨਾ, ਜਿਸ ਤਰ੍ਹਾਂ ਆਪਾਂ ਗੋਲਾਈ ਦੇਣੀ ਆ, ਜਿੱਧਰ ਨੂੰ ਵੀ ਜਿੰਨੀ ਲੰਬੀ ਆਪਾਂ ਗੋਲਾਈ ਦੇਣੀ ਆ, ਜੇ ਇੱਥੋਂ ਇੰਨੀ ਬੜੀ ਗੋਲਾਈ ਦੇਣੀ ਤੇ ਇੱਥੋਂ ਸੂਈ ਕੱਢ ਲਓ, ਜੇ ਥੋੜੀ ਬਣਾਉਣੀ ਆ ਤੇ ਇੱਥੋਂ ਸੂਈ ਕੱਢ ਲਓ, ਤੁਹਾਡੀ ਮਰਜ਼ੀ ਆ, ਜਿੰਨੀ ਗੋਲਾਈ ਦੇਣੀ ਉਸ ਹਿਸਾਬ ਨਾਲ ਸੂਈ ਕੱਢ ਲਓ। ਮੈਂ ਇਹਨੂੰ ਪੂਰੇ ਨੂੰ ਇਦਾਂ ਕਰਕੇ ਇਹਦੇ ਉੱਤੋਂ ਦੀ ਗੋਲਾਈ ਦੇਣੀ ਆ ਤੇ ਮੈਂ ਇੱਧਰੋਂ ਸੂਈ ਕੱਢਣ ਲੱਗੀ ਆ। ਤੇ ਜਿੱਥੋਂ ਧਾਗਾ ਪਹਿਲਾਂ ਸੂਈ ਸੀਗੀ, ਧਾਗਾ ਜਿੱਥੇ ਸੀ ਉਹਦੇ ਲਾਗੋਂ ਦੀ ਹੀ ਸੂਈ ਕੱਢਣੀ ਆ। ਬਸ ਸੇਮ ਇਹੀ ਪ੍ਰੋਸੈਸ ਵਰਤੀ ਜਾਣਾ। ਬਸ ਇਹਨੂੰ ਧਾਗੇ ਨੂੰ ਬਸ ਇਹਦੇ ਦੁਆਲੇ ਵਲ ਦੇਈ ਜਾਣੇ ਆ ਤੇ ਇਹਨੂੰ ਕੱਢੀ ਜਾਣਾ। ਹੁਣ ਇਹਦੇ ਵਿੱਚ ਨਾ ਜ਼ਿਆਦਾ ਵਾ ਸਪੇਸ ਜ਼ਿਆਦਾ ਵਾ, ਤੇ ਇਸ ਕਰਕੇ ਵਲ ਮੈਂ ਦੋ ਕੁ ਜ਼ਿਆਦਾ ਦਊਂਗੀ। ਪਹਿਲਾਂ ਮੈਂ 7-7 ਵਲ ਦਿੱਤੇ ਸੀਗੇ ਤੇ ਹੁਣ ਮੈਂ 10-11 ਵਲ ਦੇ ਦੇਣ ਲੱਗੀ ਆ, ਕਿਉਂਕਿ ਉੱਪਰੋਂ ਗੋਲਾਈ ਦੇ ਵਿੱਚ ਆਉਣਾ ਇਹਨੇ ਕਾਫੀ ਗਾਂਹ ਤੱਕ। ਪਿੱਛੋਂ ਨਾ ਸਿੱਧਾ ਕਰਦੇ ਜਾਓ ਧਾਗਾ, ਕਿਉਂਕਿ ਉਹਨੂੰ ਵੱਟ ਚੜ ਜਾਂਦੇ ਆ ਤੇ ਤਾਂ ਕਰਕੇ ਨਾ ਫਿਰ ਉਹ ਥੋੜਾ ਜਿਹਾ ਹੁੰਦਾ ਵਾ, ਗੰਢ ਨਾ ਪੈ ਜੇ, ਥੋੜਾ ਜਿਹਾ ਧਿਆਨ ਰੱਖਣਾ ਪੈਂਦਾ ਹੈ। ਹਾਂ, ਆ ਦੇਖੋ, ਆ ਇਦਾਂ ਦਾ ਜਦੋਂ ਬਣ ਜਾਂਦਾ ਨਾ, ਇਹ ਸਾਰੇ ਜਿਹੜੇ ਆਪਾਂ ਵਲ ਦਿੱਤੇ ਸੀ ਉਹਨਾਂ ਦਾ ਹੀ ਡਿਜ਼ਾਈਨ ਬਣਨ ਦਿਆ ਹੈ। ਹਾਂ, ਆ ਦੇਖੋ, ਆ ਦੇਖਿਆ, ਆ ਦੇਖੋ ਥੋੜੀ ਇਹਦੀ ਜ਼ਿਆਦਾ ਹੀ ਨਾ ਸਪੇਸ, ਤੇ ਆ ਦੇਖੋ ਇਹਨੂੰ ਜਦੋਂ ਅਸੀਂ 11 ਵਲ ਦਿੱਤੇ ਆ ਤੇ ਪੂਰਾ ਆ ਗਿਆ ਉੱਥੋਂ ਤੱਕ। ਆ ਦੇਖੋ ਕਿੱਡਾ ਪਿਆਰਾ ਇੱਥੋਂ ਨਾ ਬਣ ਗਿਆ। ਤੇ ਇਹਦੇ ਲਾਗੋਂ ਦੀ ਹੀ ਆਪਾਂ ਇੱਥੋਂ ਸੂਈ ਕੱਢ ਲਾਂਗੇ। ਹੁਣ ਆ ਦੇਖੋ, ਹੁਣ ਆਪਾਂ ਕੀ ਕਰਨਾ ਹੈ ਕਿ ਇਹਦੇ ਲਾਗੋਂ ਦੀ ਸੂਈ ਕੱਢਾਂਗੇ ਵਿਚਕਾਰੋਂ ਦਿਓ, ਤੇ ਹੁਣ ਥੋੜੀ ਆਪਾਂ ਇੱਧਰ ਨੂੰ ਆ ਜਾਂਗੇ। ਇਦਾਂ ਹੀ ਆਪਾਂ ਇਹਨੂੰ ਘੁਮਾਉਂਦੇ ਜਾਣਾ ਵਾ ਤੇ ਪੂਰਾ ਸਾਡਾ ਫਲਾਵਰ ਜਿਹੜਾ ਬਹੁਤ ਸੋਹਣਾ ਬਣ ਕੇ ਰੈਡੀ ਹੋ ਜਾਣਾ। ਹੁਣ ਮੈਂ ਇੱਥੋਂ ਲੈ ਆਉਂਗੀ। ਇਹਦੇ ਵਿੱਚ ਵੀ ਸਪੇਸ ਜ਼ਿਆਦਾ ਵਾ ਤੇ ਮੈਂ ਓਨੇ 11 ਵਲ ਹੀ ਦੇਣ ਲੱਗੀ ਆ।
ਦੋ ਵਲ ਮੈਂ ਵੱਧ ਦੇ ਦਿੱਤੇ ਕਿਉਂਕਿ ਸਪੇਸ ਜ਼ਿਆਦਾ ਸੀ, 13 ਵਲ ਦਿੱਤੇ ਇਸ ਵਾਰ ਮੈਂ। ਸਪੇਸ ਦੇ ਹਿਸਾਬ ਨਾਲ ਆਪਾਂ ਵਲ ਦੇਣੇ ਇਹਨੂੰ ਧਾਗੇ ਨੂੰ। ਇਹਨੂੰ ਅਗਰ ਤੁਸੀਂ ਫਰੇਮ ਨੂੰ ਆਪਣੇ ਗੋਡਿਆਂ ਤੇ ਰੱਖ ਕੇ ਬਣਾਓਗੇ ਨਾ, ਤਾਂ ਬਹੁਤ ਹੀ ਵੀ ਵਧੀਆ ਫਰੇਮ ਦੀ ਜਿਹੜੀ ਆ ਇਹ ਬੈਲੈਂਸ ਬਣਿਆ ਰਹਿੰਦਾ ਵਾ। ਅਦਰਵਾਈਜ਼ ਜੇਕਰ ਤੁਸੀਂ ਹੱਥ 'ਚ ਫੜ ਕੇ ਉੱਦਾਂ ਬਣਾਉਂਦੇ ਜੇ ਤੇ ਉਹ ਫਿਰ ਨਹੀਂ ਬਣਨਾ, ਕਿਉਂਕਿ ਉਹ ਫਿਰ ਆਪਾਂ ਇਹਨੂੰ ਇੱਥੋਂ ਦੀ ਇਹਦੇ ਲਾਗੋਂ ਦੀ ਕੱਢ ਲੈਣਾ। ਹੁਣ ਮੈਂ ਇੱਧਰੋਂ ਦੀ ਸੂਈ ਕੱਢ ਲਈ, ਹੁਣ ਮੈਂ ਇੱਧਰੋਂ ਦੀ ਇਹਨੂੰ ਕਵਰ ਕਰੂੰਗੀ। ਜਿੰਨੀ ਸਪੇਸ ਜ਼ਿਆਦਾ ਛੱਡੋਗੇ, ਓਨੇ ਵਲ ਇਹ 'ਚ ਜ਼ਿਆਦਾ ਆਉਣਗੇ। ਵੇਖਣ ਨੂੰ ਲੱਗਦਾ ਵੀ ਪਤਾ ਨਹੀਂ ਕਿੰਨਾ ਕੁ ਔਖਾ ਫਲਾਵਰ ਆ, ਬਟ ਇਹਦੇ ਵਿੱਚ ਕੋਈ ਵੀ ਔਖੇ ਵਾਲੀ ਕੋਈ ਵੀ ਗੱਲ ਨਹੀਂ ਹੈਗੀ। ਬਹੁਤ ਹੀ ਈਜ਼ੀ ਜਿਹਾ ਫਲਾਵਰ ਆ, ਬੜੀ ਛੇਤੀ ਬਣ ਜਾਂਦਾ ਵੈਸੇ ਬਣਾਉਣ ਲੱਗੋ ਤੇ। ਬਸ ਵਲ ਦੇਣ ਤੋਂ ਬਾਅਦ ਜਿਹੜਾ ਸੂਈ ਦੇ ਵਿੱਚ ਧਾਗਾ ਹੁੰਦਾ ਲੰਬਾ, ਉਹਨੂੰ ਖਿੱਚਣ ਦਾ ਸਾਰਾ ਪ੍ਰੋਸੈਸ ਆ। ਇਹਦੇ ਵਿੱਚ ਅਗਰ ਤੁਸੀਂ ਦੋਹਰੇ ਤੰਦ ਦੇ ਨਾਲ ਪਾਓਗੇ ਨਾ, ਤੇ ਬੜੀ ਛੇਤੀ ਫਲਾਵਰ ਬਣ ਜਾਂਦਾ ਵਾ। ਜੇਕਰ ਆਪਾਂ ਸਿੰਗਲ ਤੰਦ ਦੇ ਨਾਲ ਹੀ ਬਣਾਉਂਦੇ ਆ ਨਾ, ਫਿਰ ਬਹੁਤ ਟਾਈਮ ਲੱਗ ਜਾਂਦਾ, ਨਾਲੇ ਬਣਦਾ ਵੀ ਬਰੀਕ ਆ ਉਹਦੇ ਨਾਲ। ਇੱਦਾਂ ਫਿਰ ਨਾ ਉੱਭਰਿਆ ਉੱਭਰਿਆ ਜਿਹਾ ਰਹਿੰਦਾ ਜਿੰਨੇ ਜ਼ਿਆਦਾ ਤੰਦ ਹੋਣ। ਇਸ ਫਲਾਵਰ ਨੂੰ ਨਾ ਆਪਾਂ ਪੂਰੀ ਗੋਲਾਈ ਦੇਣੀ ਹੁੰਦੀ, ਤੇ ਉਸ ਹਿਸਾਬ ਦੇ ਨਾਲ ਨਾ ਤੁਸੀਂ ਇਹਨੂੰ ਬਣਾ ਲਿਆ ਕਰੋ। ਦੇਖਿਓ, ਜਿਉਂ ਜਿਉਂ ਆਪਾਂ ਇਹਨੂੰ ਦੂਰੀ ਦੇ ਉੱਤੇ ਆਉਣ ਡੇ ਆ, ਤਿਉਂ ਤਿਉਂ ਹੀ ਇਹਦਾ ਜਿਹੜਾ ਸਪੇਸ ਆ ਉਹ ਵੱਧਦੀ ਜਾਂਦੀ, ਤੇ ਉਹਦੇ ਹਿਸਾਬ ਨਾਲ ਸਾਨੂੰ ਸੂਈ ਦੇ ਵਲ ਵੀ ਜ਼ਿਆਦਾ ਦੇਣੇ ਪੈਂਦੇ ਆ। ਜਿਸ ਤਰ੍ਹਾਂ ਨਾ ਕਿਸੇ ਵੇਲੇ ਟਾਈਟ ਹੋ ਜਾਂਦੇ ਨਾ ਵਲ, ਤੇ ਆਪਾਂ ਹਲਕਾ ਜਿਹਾ ਇਹਨਾਂ ਨੂੰ ਘੁਮਾਉਣਾ ਵਾ ਇੱਦਾਂ। ਜਦੋਂ ਅਸੀਂ ਘੁਮਾ ਕੇ ਕੱਢਾਂਗੇ ਨਾ ਸੂਈ, ਤੇ ਉਹ ਆਪੇ ਨਿਕਲ ਜੇਗੀ। ਉਹਦੇ ਵਿੱਚ ਬਸ ਤੁਸੀਂ ਇਹਨੂੰ ਹਲਕਾ ਜਿਹਾ ਸੂਈ ਨੂੰ ਨਾ ਆਪਣਾ ਧਾਗੇ ਜਿਹੜੇ ਵਲ ਦਿੱਤੇ ਹੁੰਦੇ ਆ, ਵਲਾਂ ਨੂੰ ਘੁਮਾਉਣਾ ਆਪਾਂ ਸੂਈ ਦੇ ਦੁਆਲੇ। ਉਹਨੂੰ ਘੁਮਾਉਂਦੇ ਜਾਣਾ ਵਾ ਇੱਕ ਅੰਗੂਠਿਆਂ ਦੇ ਨਾਲ, ਤੇ ਉਹ ਆਪੇ ਹੀ ਉਹਨਾਂ ਦਾ ਸੂਈ ਜਿਹੜੀ ਉਹ ਨਿਕਲ ਜਾਣੀ ਹੈ। ਉੱਥੋਂ ਕੁ ਜੇ ਸੂਈ ਲੰਘਾਓ ਵੀ ਜਿੱਥੋਂ ਪਤਾ ਲੱਗ ਜੇ ਵੀ ਹਾਂ, ਇੱਧਰੋਂ ਦੀ ਹੁਣ ਅਸੀਂ ਬਣਾਵਾਂਗੇ ਫਲਾਵਰ ਨੂੰ, ਤੇ ਪੂਰੀ ਗੋਲਾਈ ਮਿਲ ਜੇਗੀ ਇਹਨੂੰ। ਆਪਾਂ ਨਾ ਜਿਹੜੇ ਹਿਸਾਬ ਦੇ ਨਾਲ ਨਿਸ਼ਾਨ ਲਗਾਇਆ ਨਾ, ਉਸੇ ਹਿਸਾਬ ਦੇ ਨਾਲ ਹੀ ਇਹਨੂੰ ਗੋਲਾਈ ਦੇਣੀ ਆ। ਇਹਨੂੰ ਅੱਗੇ ਪਿੱਛੇ ਆਪਣੀ ਮਰਜ਼ੀ ਦੇ ਨਾਲ ਗੋਲਾਈ ਨਹੀਂ ਦੇਣੀ ਹੈਗੀ, ਕਿਉਂਕਿ ਜਦੋਂ ਫਰੇਮ ਦੇ ਵਿੱਚ ਕੱਪੜਾ ਲੱਗਦਾ ਹੈ ਨਾ, ਤੇ ਉਦੋਂ ਅੱਗੇ ਪਿੱਛੇ ਹੋ ਜਾਂਦਾ ਉਹਦਾ ਡਿਜ਼ਾਈਨ, ਯਾਨੀ ਕਿ ਜਿਹੜੇ ਮਾਰਕ ਕੀਤੇ ਹੁੰਦੇ ਆ ਨਾ ਨਿਸ਼ਾਨ, ਗਾਂਹ ਪਿਛਾਂਹ ਹੋ ਜਾਂਦੇ ਆ, ਤੇ ਉਹ ਪੂਰੀ ਸਾਨੂੰ ਗੋਲਾਈ ਨਹੀਂ ਪਤਾ ਲੱਗਦੀ। ਪਰ ਜਦੋਂ ਅਸੀਂ ਫਰੇਮ ਤੋਂ ਲਾਵਾਂਗੇ ਤੇ ਉਹਦੀ ਗੋਲਾਈ ਜਿਹੜੀ ਬਿਲਕੁਲ ਸਹੀ ਆਈ ਹੋਵੇਗੀ। ਹਾਂਜੀ, ਆਹ ਸਾਡਾ ਪੂਰਾ ਫਲਾਵਰ ਜਿਹੜਾ ਇਹ ਹੁਣ ਹੋ ਗਿਆ ਕੰਪਲੀਟ। ਤੇ ਹੁਣ ਆਪਾਂ ਇਧਰੋਂ ਸੂਈ ਕੱਢ ਲਾਂਗੇ ਤੇ ਪਿੱਛੇ ਇਹਨੂੰ ਧਾਗੇ ਨੂੰ ਪੱਕਾ ਕਰ ਦਾਂਗੇ। ਤੇ ਇਹ ਦੇਖੋ ਕਿੰਨਾ ਪਿਆਰਾ ਫਲਾਵਰ ਬਣ ਕੇ ਸਾਡਾ ਪੂਰਾ ਤੇ ਰੈਡੀ ਹੋ ਗਿਆ ਵਾ।
ਹਾਂਜੀ, ਇਹਨੂੰ ਨਾ ਪਿਛਲੇ ਪਾਸੇ ਅਸੀਂ ਸੂਈ ਦੇ ਵਿੱਚੋਂ ਦੀ ਜਿਹੜੇ ਧਾਗੇ ਛੱਡੇ, ਉਹਨਾਂ ਦੇ ਵਿੱਚੋਂ ਦੀ ਇਹਨੂੰ ਵਲ ਦੇ ਕੇ ਤੇ ਚੰਗੀ ਤਰ੍ਹਾਂ ਇਹਨੂੰ ਗੰਢ ਦੇ ਕੇ ਤੇ ਪੱਕਾ ਕਰ ਲੈਣਾ ਵਾ, ਤੇ ਬਾਅਦ ਵਿੱਚ ਇਹਨੂੰ ਕੈਂਚੀ ਦੇ ਨਾਲ ਕੱਟ ਦੇਣਾ ਵਾ। ਤੇ ਸਾਡਾ ਬਹੁਤ ਹੀ ਸੋਹਣਾ ਫੁੱਲ ਜਿਹੜਾ ਹੈ ਬਣ ਕੇ ਰੈਡੀ ਹੋ ਜਾਣਾ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ।